ਦੋਸਤੋ, ਇੱਕ ਛੋਟੇ ਗਾਵਾਂ ਦੇ ਫਾਰਮ 'ਚ ਆਪਾਂ ਜਾਂ ਮਿੰਨੀ ਫਾਰਮ 'ਚ ਆਪਾਂ ਇਹ ਕਹਿ ਸਕਦੇ ਹਾਂ ਵੀ ਤੁਹਾਨੂੰ ਇੱਕ ਗਾਂ ਦਿਖਾਉਣ ਲੱਗਿਆ, ਤਾਜੀ ਸੂਈ ਸਵਾਈ ਆ, ਚੰਗਾ ਦੁੱਧ ਜਿਹੜਾ ਤਿਆਰ ਆ ਬੈਠ ਥੱਲੇ ਤੇ ਮਗਰ ਕਰਮ ਵਾਲੇ ਦੇ ਵੱਛੀ ਆ ਗਈ, ਠੀਕ ਹੈ। ਤੇ ਨਾਲ ਤੁਹਾਨੂੰ ਜਿਵੇਂ ਛੋਟਾ ਸੈਟਅਪ ਕੀਤਾ ਬਾਈ ਨੇ, ਖੇਤਾਂ ਦੇ ਵਿੱਚ ਘਰ ਪਾਇਆ ਤੇ ਨਾਲ ਪੰਜ ਚਾਰ ਜਿਹੜੇ ਨਗ ਰੱਖੇ ਵੇ। ਫਾਰਮ ਦਾ ਕੀ ਸਾਈਜ਼ ਆ, ਕਿੰਨੇ ਕੁ ਪਸ਼ੂ ਖੜਦੇ ਆ ਨਾ, ਕਿਸੇ ਭਰਾ ਨੇ ਛੋਟਾ ਫਾਰਮ ਚਲਾਉਣਾ ਹੋਵੇ ਤੇ ਉਸ ਹਿਸਾਬ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਤੇ ਫਿਰ ਜਿਹੜਾ ਮੇਨ ਫੋਕਸ ਰਹੂ ਆਪਣਾ ਇਹ ਗਾਂ ਤੇ ਜਿਹੜੀ ਤਾਜੀ ਸੂਈ ਸਵਾਈ ਬਾਈ ਨੇ ਵੇਚਣੀ ਹੈਗੀ। ਜਿਹੜੇ ਭਰਾ ਨੂੰ ਤਸੱਲੀ ਕਰਕੇ ਨਾ ਖਰੀਦਣਾ ਚਾਹਵਾਨ ਮਨ ਬਣੂਗਾ ਕੋਈ, ਉਹ ਆਪਦੀ ਜਿਹੜੀ ਬਾਈ ਨਾਲ ਸੰਪਰਕ ਕਰ ਲੂਗਾ ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂ ਵੀ ਕੀ ਡਿਟੇਲ ਆ, ਕਿਹੜਾ ਪਿੰਡ ਆ, ਠੀਕ ਹੈ। ਸੋ ਲਾਸਟ ਤੱਕ ਬਣੇ ਰਹਿਣਾ ਵੀਡੀਓ ਵਿੱਚ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਵਧੀਆ ਜੀ ਵਧੀਆ।
ਤੇ ਐਡਰੈਸ ਬੋਲ ਦੀ ਆਪਣਾ।
ਪਿੰਡ ਰਾਈ ਆ ਜੀ, ਫੂਲ, ਬਠਿੰਡਾ ਜੀ।
ਹਾਂਜੀ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਲੱਗਾ ਨਾ। ਹਾਂ, ਤੇ ਰਾਈ ਆਪਾਂ ਸਾਰੇ ਭਰਾ ਨੂੰ ਪਤਾ ਹੀ, ਆਪਣੇ ਚੈਨਲ ਤੇ ਰੋਜ਼ ਵੀਡੀਓ ਪੈਂਦੀ ਆ। ਤਾਂ ਆਪਾਂ ਭਦੌੜ ਤੇ ਰਾਮਪੁਰਾ ਸ਼ਹਿਰ ਆ ਜਿਹੜਾ ਨੇੜੇ ਲੱਗ ਗਿਆ ਰਾਈਏ ਦੇ ਨਾ। ਤੇ ਮੋਬਾਈਲ ਨੰਬਰ ਵੀਰੇ ਆਪਣਾ ਸਿਰ ਕਿੰਨਾ?
ਹਾਂਜੀ ਹਾਂਜੀ। ਅਠਾਨਵੇਂ ਸੱਤ ਸੌ ਇੱਕੀ ਅਠਾਨਵੇਂ ਪੰਜ ਸੌ ਬਾਨਵੇਂ ਜੀ।
ਹੂੰ ਜਦੋਂ ਆਪਾਂ ਰਾਈਏ ਤੋਂ ਬਾਬੇ ਸੁਖਲੇ ਰਾਹ ਤੇ ਆਵਾਂਗੇ ਨਾ, ਉੱਥੇ ਸੂਏ ਕੋਲ ਘਰ ਆ ਗਿਆ ਆਪਣਾ, ਸੂਏ ਦੀ ਪੁਲੀ ਕੋਲੇ ਬਾਬੇ ਸੁਖਲੇ।
ਹਾਂਜੀ ਹਾਂਜੀ, ਸੂਏ ਦੀ ਪੁਲੀ ਕੋਲੇ।
ਇਧਰ ਸ਼ਹਿਰ ਤੁਹਾਨੂੰ ਦਿਖਾ ਦਾਂ, ਗੁਰਦੁਆਰਾ ਸਾਹਮਣੇ ਨਜ਼ਰ ਆ ਰਿਹਾ ਹੈਗਾ। ਜਿਹੜੇ ਆਪਾਂ ਗਾਂ ਵੇਚਣੀ ਆ ਬਾਈ ਸੀਰੇ ਨਾ, ਇਹ ਇਹ ਇਹਨੂੰ ਸੂਈ ਨੂੰ ਕਹਿ ਕੇ ਦਿਨ ਹੋ ਗਏ?
ਹਾਂਜੀ ਹਾਂਜੀ। ਇਹਨੂੰ ਸੂਈ ਨੂੰ ਬਾਈ ਚੌਦਾਂ ਪੰਦਰਾਂ ਦਿਨ ਹੋ ਗਏ।
ਅੱਜ ਵੀਡੀਓ ਬਣ ਰਹੀ ਆਪਣੀ ਵੀਹ ਤਰੀਕ ਤੇ ਦਸਵਾਂ ਦੋ ਹਜ਼ਾਰ ਪੱਚੀ ਨੂੰ, ਲਗਭਗ ਬਾਰਾਂ ਤੇਰਾਂ ਸੂਈ ਹੋ ਗਏ, ਠੀਕ ਆ।
ਹਾਂਜੀ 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 ਹਾਂਜੀ।
ਦੁੱਧ ਇਸ ਟਾਈਮ ਜਿਹੜਾ ਨੈਟ ਤੋਲ ਕੇ ਦੇਣਾ
ਨੈਟ ਬਾਈ ਆਪਾਂ ਅਠਾਰਾਂ ਕਹਿ ਕੇ ਦੇਵਾਂਗੇ, ਉੱਨੀ ਲੀਟਰ ਤਿਆਰ ਆ।
ਹੈ ਉੱਨੀ, ਆਪਾਂ ਅਠਾਰਾਂ, ਠੀਕ ਆ ਠੀਕ ਆ।
ਆਪਾਂ ਅਠਾਰਾਂ ਹੀ ਉਹ ਕਰਾਂਗੇ। ਹਾਂਜੀ,
ਤੇ ਚੋਣ ਚਾਂਚ ਪੂਰੀ ਕਿਵੇਂ, ਓਕੇ ਆ?
ਪੂਰੀ ਵਧੀਆ ਜੀ। ਹਾਂਜੀ ਹਾਂਜੀ, ਓਕੇ ਆ ਜੀ।
ਹੂੰ ਇੱਥੋਂ ਤੁਹਾਨੂੰ ਲੈ ਥਣਾ ਦਾ ਜਿਹੜਾ ਸਾਈਜ਼ ਤੇ ਗੈਪ ਦਿਖਾ ਦਿੰਦਾ ਗਾ, ਤੇ ਇੱਥੋਂ ਬੈਕ ਸਾਈਡ ਤੋਂ ਦੀ ਕੁਆਲਿਟੀ ਚੈੱਕ ਕਰ ਲਿਓ। ਤੇ ਸੋਹਣੇ ਜਿਹੇ ਥਣ ਕਰਮਾਂ ਨੂੰ ਲੱਗੇ ਵੇ ਲਾਲ ਰੰਗ ਦੇ ਵਿੱਚ, ਤੇ ਮਗਰ ਬੱਚੀ ਹੈਗੀ ਨਾ।
ਹਾਂਜੀ, ਮਗਰ ਵੱਛੀ ਆ ਜੀ।
ਤੇ ਪਿਛਲੇ ਸੂਏ ਦੁੱਧ ਨੂੰ ਕਿੰਨਾ ਕੁ ਪਾਇਆ ਲਗਭਗ ਟੋਟਲ? ਪਰ
ਪਿਛਲੇ ਸੂਏ ਬਾਈ ਇਹਨੇ ਤੇਈ ਚੌਵੀ ਲੀਟਰ ਦੁੱਧ ਕੱਢਿਆ ਵਾ।
ਜਣੀ ਹਜੇ ਤਿੰਨ ਚਾਰ ਲੀਟਰ ਦੁੱਧ ਹੋਰ ਵਧਣ ਦੀ ਉਮੀਦ ਹੈਗੀ ਹੈ।
ਹਾਂਜੀ ਹਾਂਜੀ, ਵਧੂ। ਹਾਂਜੀ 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 ਹਾਂਜੀ।
ਤੇ ਬਾਕੀ ਤਾਂ ਸਾਂਭ ਸੰਭਾਲ ਤੇ ਨਾ।
ਆਪਣੇ ਕੋਲੇ ਪਸ਼ੂ ਜ਼ਿਆਦੇ ਆ ਬਾਈ, ਸੰਭਾਈ ਨਹੀਂ ਹੁੰਦੀ।
ਹਾਂ, ਬਾਕੀ ਕੰਮ ਬਾਈ ਦਾ ਮੇਨ ਮੋਟਰਾਂ ਦਾ ਹੈਗਾ।
ਹਾਂਜੀ, ਮੋਟਰਾਂ ਦਾ ਕੰਮ ਆ, ਮੱਝਾਂ ਅੰਦਰ।
ਤੇ ਮੱਝਾਂ ਅੰਦਰ ਖੜੀਆਂ ਨਹੀਂ ਆ, ਚਾਰ ਮੱਝਾਂ ਅੰਦਰ ਨੇ।
ਹਾਂਜੀ ਹਾਂਜੀ।
ਇੱਧਰ ਚਾਰ ਇੱਕ ਜਿਹਨੇ ਤਿੰਨ ਗਾਵਾਂ ਤੇ ਇੱਕ ਆ ਇੱਧਰ ਕੱਚੀ ਖੜੀ ਹੈ। ਇਹ ਤਾਂ ਹਜੇ ਕੱਚੀ ਹੈ ਨਾ,
ਇਹ ਡੇਢ ਮਹੀਨੇ ਦੀ ਕੱਚੇ ਵੀ ਵੇਚਾਂਗੇ ਆਪਾਂ।
ਜੇ ਕਿਸੇ ਦਾ ਹੁਣ ਮਨ ਬਣ ਕੇ ਤਾਂ ਹੁਣ ਉਹ ਕਰ ਦਾਂਗੇ ਨਾ।
ਹਾਂ, ਹੁਣ ਵੀ ਉਹ ਕਰ ਦਾਂਗੇ, ਵੈਸੇ ਆਪਾਂ ਤਿਆਰ ਕਰਕੇ ਹੀ ਵੇਚਾਂਗੇ।
ਇਹ ਦੂਜੇ ਸੂਏ ਵਾਸਤੇ ਗੱਭਣ ਹੈ ਤੀਜੇ?
ਇਹ ਤੀਜੇ ਤੀਜੇ ਸੂਗੀ।
ਅੱਛਾ, ਦੂ ਤੀਜੇ ਸੂ ਹੁਣ ਇਹ ਡੇਢ ਮਹੀਨਾ ਰਹਿ ਗਿਆ ਸੂਣ ਦਾ, ਠੀਕ ਆ ਠੀਕ।
ਹਾਂਜੀ, ਡੇਢ ਮਹੀਨਾ।
ਇਹ ਦੁੱਧ ਕਿੰਨਾ ਕੁ ਪਾਇਆ ਸੱਜਰ ਦਾ
ਇਹਦੇ ਥੱਲੇ ਪੱਚੀ ਲੀਟਰ।
ਦੂਜੇ ਸੂਏ?
ਹਾਂਜੀ
ਠੀਕ ਹੈ ਠੀਕ ਆ। ਤੇ ਇਹ ਆਪਣੀ ਸੱਜਰ ਸੀਗੀ ਬਾਈ ਤੇਈ ਕਿਲੋ ਵਾਲੀ, ਠੀਕ ਆ। ਲੈ ਮਾੜਾ ਰੱਸਾ ਫੜ ਕੇ ਐਂ ਜਦੋਂ ਤੇ ਦਿਖਾ ਦਈਏ ਆਪਾਂ ਮਾੜਾ ਤੋਰ ਕੇ।
ਹਾਂਜੀ ਹਾਂਜੀ
ਤੇ ਕੱਦ ਕਾਠ ਮਿੱਤਰੋ ਪੂਰਾ ਫੁੱਲ ਉੱਚਾ ਆ ਗਿਆ, ਢਾਂਚਾ ਵਹਿੜ ਦਾ, ਪੂਰੀ ਚੜਾਈ ਵਾਲੀ ਵਹਿੜ ਆ ਗਈ, ਕੋਈ ਛੋਟੀ ਮੰਨ ਕੇ ਨਾ ਵਹਿੜ, ਚੰਗੀ ਵਹਿੜ ਆ ਗਈ। ਤੇ ਬਾਕੀ ਬਾਈ ਦਾ ਆਪਾਂ ਗੱਲਬਾਤ ਕਰਾਂਗੇ, ਜਿਹੜਾ ਤੁਹਾਨੂੰ ਸੈਟਅਪ ਦਿਖਾਉਣੇ ਹੈਗੇ। ਇੱਥੋਂ ਕਵੈਣੀ ਸਾਈਡ ਦੇ ਥਣਾਂ ਦੀ ਬਣਤਰ ਚੈੱਕ ਕਰ ਲਓ, ਠੀਕ ਹੈ। ਅੱਡਰ ਉਨਾ ਕੀ ਕਰਮਾਂ ਦਾ ਮਗਰ ਨੂੰ ਤੇ ਉਨਾ ਕੀ ਮੂਹਰ ਨੂੰ ਹੈ। ਬਾਕੀ ਪੁੱਠ ਦੀ ਜਿਹੜੀ ਚੜਾਈ ਚੁੜੀ ਆ, ਇਹ ਵੀ ਕਾਫੀ ਚੰਗੀ ਹੈ, ਠੀਕ ਆ। ਇਹ ਇੱਥੋਂ ਤੁਹਾਨੂੰ ਦਿਖਾ ਲਿਆ ਮੈਂ। ਨਿਆਣਾ ਨੂੰ ਪਾ ਕੇ ਚੋਣੇ ਹੋਗੇ, ਠੀਕ
ਹਾਂਜੀ। ਨੇ ਚੋ ਤਾਂ ਜਿਵੇਂ ਮਰਜ਼ੀ ਲਓ, ਵੈਸੇ ਆਪਾਂ ਨਿਆਣਾ ਪਾ ਕੇ ਹੀ ਚੋਨੇ ਆ।
ਜ਼ਰੂਰੀ ਆ ਵੈਸੇ ਨਾ।
ਹਾਂ, ਕਿਉਂ ਬੁੜੀਆਂ ਜ਼ਿਆਦਾ ਚੋਂਦੀਆਂ ਗੀਆਂ, ਮੈਂ ਘੱਟ ਹੁੰਨਾ ਘਰੇ।
ਹੂੰ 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 ਤੇ ਫਿਰ ਅਸੀਂ ਫੀਡ ਫੂਡ ਕਿਹੜੀ ਪਾਉਣੀ ਇਹਨਾਂ ਨੂੰ?
ਫੀਡ ਬਈ ਆਪਾਂ ਮੈਪਲੇ ਦੀ।
ਮੈਪਲੀ ਦੀ।
ਹਾਂਜੀ
ਸਾਰੇ ਜਿਵੇਂ ਇੱਧਰ ਬੱਚਿਆਂ ਖੜੇ ਇਹਨਾਂ ਨੂੰ ਵੀ,
ਹਾਂ, ਸਾਰਿਆਂ ਨੂੰ ਮੈਪਲੇ ਦੀ ਚੱਲਦੀ ਆ, ਡਰਾਈ ਇਹਨੂੰ ਵੀ ਮੈਪਲੇ ਚੱਲਦੀ ਹੈਗੀ, ਦੁੱਧ ਵਾਲੀਆਂ ਨੂੰ ਵੀ ਤੇ ਬੱਚੀਆਂ ਨੂੰ ਵੀ।
ਠੀਕ ਹੈ। ਹੂੰ ਤੇ ਜਿਹੜਾ ਤੇਰਾ ਇਹ ਸਾਈਜ਼ ਆ ਫਾਰਮ ਦਾ, ਮਤਲਬ ਪਹਿਲਾਂ ਤੇਰੇ ਘਰੇ ਰੱਖੇ ਸੀ ਨਾ ਪਸ਼ੂ ਨਾ, ਤੇ ਫਿਰ ਹੁਣ ਇਹ ਨਾਲ ਸੈੱਟ ਵਧਾਤਾ ਫਿਰ।
ਹਾਂ, ਪਹਿਲਾਂ ਅੰਦਰ ਸੀਗੇ ਬਈ। ਹਾਂਜੀ ਹਾਂਜੀ। ਫਿਰ ਉਧਰ ਪੱਕਾ ਥਾਂ ਸੀਗਾ, ਲੋਟ ਨਹੀਂ ਸੀ ਆਉਂਦਾ ਜੀ ਪੱਕੇ ਤੇ।
ਹੂੰ, ਇਹ ਕਿੰਨੇ ਸਾਈਜ਼ ਰੱਖਿਆ ਆਪਾਂ ਇੱਧਰ ਨੂੰ?
ਇਹ ਸਾਈਜ਼ ਬਾਈ ਇਸ ਲੋਟ ਦਾ ਤੀਹ ਫੁੱਟ ਹੈਗਾ। ਐਸ ਲੋਟ, ਹਾਂਜੀ, ਚੌੜਾਈ ਇਹਦੀ ਹੈਗੀ ਹੈ ਤੀਹ ਫੁੱਟ, ਐਸ ਲੋਟ ਹੈਗਾ ਇਹ ਤੇਤੀ ਚੌਂਤੀ ਫੁੱਟ।
ਖੱਬੇ ਤੋਂ ਸੱਜੇ? ਹਾਂ, ਲੰਬਾਈ ਦਿੱਤੀ ਜਾਂਦੀ ਤੇ ਕਾਇਕ ਪਸ਼ੂ ਇੱਧਰ ਤਿੰਨ ਇੱਕ ਬੱਚਾ ਖੜ ਜਾਣਾ ਨਾ, ਚਾਰ ਵੀ ਖੜ ਜਾਣੇ ਤਾਂ ਖਾਣੇ ਆ।
ਹਾਂ, ਚੌਂਤੀ। ਬਸ ਤਿੰਨ ਕੁ ਬੱਸੀਆਂ ਦਾ। ਹਾਂਜੀ, ਬਸ ਹਾਂ, ਬਸ ਉਹ ਤਾਂ ਧੱਕੇ ਜਿਹੇ ਨਾਲ ਖੜ ਜਾਣਗੇ ਤਿੰਨ ਕਾ।
ਇਹ ਇਹ ਇਧਰ ਬੱਚਿਆਂ ਤੋਂ ਡਿਵਾਈਡਰ ਕਰਤਾ, ਇੱਥੇ ਬੱਚਿਆਂ ਇੱਥੇ ਕੱਖ ਵਟਾ ਕੇ ਇੱਥੇ ਪਿਛਲੀ ਸਾਈਡ ਬੱਚਿਆਂ ਊਂ ਤੁਰ ਫਿਰ ਲੈਂਦੀਆਂ ਨੇਗੀਆਂ।
ਹਾਂਜੀ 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 ਹਾਂਜੀ।
ਤੇ ਇੱਥੇ ਮਤਲਬ ਤਿੰਨੇ ਚਾਰ ਕੁ ਕੰਮਾਂ ਦਾ ਪ੍ਰੋਜੈਕਟ ਆ, ਚਾਰ ਦੁੱਧ ਵਾਲੀਆਂ ਗਾਵਾਂ ਇੱਥੇ ਖੜੀਆਂ ਗਈਆਂ।
ਬਸ ਚਾਰ ਕੁ ਗਾਈਆਂ ਦਾ। ਹਾਂਜੀ, ਚਾਰ ਦੁੱਧ ਵਾਲੀਆਂ।
ਤੇ ਇਹ ਜੇ ਕੋਈ ਇੱਕ ਦੀ ਡਰਾਈ ਹੋਊ ਤਾਂ ਆਪਾਂ ਇੱਥੇ ਆਹ ਜਿਵੇਂ ਲੱਕੜ ਦੀ ਖੋਲਣੀ ਰੱਖ ਲਈ, ਤੇ ਹੌਲੀ ਹੌਲੀ ਜੇ ਸਾਂ ਬਣੂ ਤਾਂ ਬਾਅਦ ਚ ਬਾਈ ਜਿਹੜਾ ਵਧਾ ਲੂਗਾ ਇਹ।
ਬਾ ਉਹ ਇੱਧਰ, ਹਾਂਜੀ, ਆਹ ਕਰਿਆਗਾ ਹੁਣ। ਹਾਂਜੀ ਹਾਂਜੀ।
ਵੈਸੇ ਦਰਖਤ ਦੁਰਖਤ ਲਾਤੇ ਹਾਂ ਡੇਕਾਂ ਨੂੰ ਕਦਲੇ ਪਾਸੇ ਨਾ, ਵੀ ਵਧਾਉਣ ਦਾ ਇਰਾਦਾ ਹੈਗਾ ਹੌਲੀ ਹੌਲੀ।
ਹਾਂ ਹਾਂ, ਲਾਤੇ।
ਠੀਕ ਹੈ। ਤੇ ਇਹ ਇਹਦਾ ਰੇਟ ਫਿਰ ਕਰਨਾ ਕਿ ਆਪਾਂ ਮੌਕੇ ਤੇ ਕਰ ਲਾਂਗੇ ਫਿਰ?
ਰੇਟ ਬਈ ਫੋਨ ਤੇ ਕਰਦਾ ਜੀ। ਹਾਂ, ਮੌਕੇ ਤੇ।
ਠੀਕ ਹੈ, ਠੀਕ ਹੈ, ਕਿਉਂਕਿ ਬਾਈ ਦਾ ਪਿੰਡ ਹੈਗਾ ਵਪਾਰੀਆਂ ਵਾਲਾ ਮੇਨ, ਤੇ ਧਾਰ ਸਾਰ ਨਗਦ ਦਾ ਸੌ ਚੱਲਦਾ ਰਹਿੰਦਾ ਹੈ।
ਹਾਂਜੀ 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 ਹਾਂਜੀ।
ਹਾਲਾਂਕਿ ਹੈ ਮੇਰਾ ਮਿੱਤਰ ਹੀ ਪੁਰਾਣਾ ਹੈ, ਠੀਕ ਆ। ਤੇ ਅੱਜ ਖਾਸੇ ਸਮੇਂ ਬਾਅਦ ਮਤਲਬ ਇਹ ਵੀਡੀਓ ਬਣਾਉਂਦੇ ਸਭ ਨਾਲ ਮਿਲ ਕੇ ਚੱਲ ਬਾਈ ਨੂੰ, ਮਤਲਬ ਘਰੇ ਮੈਂ ਤੇਰੇ ਮੈਂ ਆਇਆ ਨਹੀਂ ਨਾ, ਮਤਲਬ ਇੱਕ ਵਾਰੀ ਆਇਆ ਸੀ ਫਿਰ, ਮਤਲਬ ਵਿਆਹ ਨੂੰ ਕਾਰਡ ਦੇਣ ਆਏ ਤੇ ਜਦੋਂ ਉਹ ਤੋਂ ਬਾਅਦ ਨਹੀਂ ਮਿਲਿਆ ਆਪਾਂ।
ਇੱਕ ਵਾਰ ਵੀ ਆਇਆ। ਹਾਂ, ਕਾਰਡ ਦੇਣ ਉਦੋਂ, ਬਸ ਉਦੋਂ ਬਾਅਦ ਨਹੀਂ।
ਹਾਂ ਹਾਂ, ਉਹ ਇੱਥੇ ਹਣੇ ਊਂ ਗਾਣੀ ਤੂੰ ਇਹ ਕੰਮ ਕੰਮ ਕੁਮ ਜਿਹਾ ਕਰਦਾ ਜਾਨੇ ਤੂੰ ਤਾਂ ਤੇਰੇ ਕੋਲ ਇੱਥੇ ਆਇਆ ਸੀ ਮੈਂ।
ਉਦੋਂ ਆਪਾਂ ਪਿੰਡ ਵਾਲੇ ਘਰੇ ਸੀਗੇ। ਹਾਂ, ਉਹ ਆਏ ਸੀਗੇ ਤੁਸੀਂ ਇੱਥੇ। ਹਾਂ, ਲੰਘਦੇ ਮਿਸਤਰੀ ਲੱਗਿਆ ਹੋਇਆ ਸੀ ਇੱਥੇ। ਆਪਾਂ ਨੂੰ ਚਾਰ ਕੁ ਸਾਲ ਹੀ ਹੋਇਆ ਨਾ ਆਇਆ ਨੂੰ।
ਹਾਂ, ਤੇ ਠੀਕ ਆ, ਠੀਕ ਆ।
ਹਾਂ।
ਤੇ ਆਪਣਾ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਦੇ।
ਅਠਾਨਵੇਂ ਸੱਤ ਸੌ ਇੱਕੀ ਅਠਾਨਵੇਂ ਪੰਜ ਸੌ ਬਾਨਵੇਂ।
ਹਾਂ, ਠੀਕ ਆ। ਮਗਰ ਬੱਚੀ ਆ ਗਈ, ਤੀਜਾ ਸੂਆ, ਅਠਾਰਾਂ ਕਿਲੋ ਆਪਾਂ ਤੋਲ ਕੇ ਦੇ ਦਾਂਗੇ।
ਹਾਂ, ਤਿਆਰ।
ਤੇ ਜਿਹੜੇ ਭਰਾ ਨੂੰ ਪਸੰਦ ਹੋ ਬਾਈ ਨਾਲ ਸੰਪਰਕ ਕਰ ਲੂਗਾ। ਠੀਕ ਆ ਬਾਈ, ਧੰਨਵਾਦ ਜੀ।
ਠੀਕ।